ਦੇਖੋ, ਪਹਿਲਾਂ ਮੈਂ ਇਹ ਗੱਲ ਕਰ ਰਿਹਾ ਸੀ ਵੀ ਤੁਸੀਂ ਵੜਿੰਗ ਸਾਹਿਬ, ਤੁਸੀਂ ਮਤਲਬ ਤੁਹਾਡੀ ਹਿੰਮਤ ਕਿਵੇਂ ਪੈ ਗਈ ਨਾਰੀ ਸ਼ਕਤੀ ਦੀ ਗੱਲ ਕਰਨੀ, ਧੀਆਂ ਭੈਣਾਂ ਦੀ ਗੱਲ ਕਰਨ ਲਈ, ਜਦੋਂ ਤੁਹਾਡੇ ਸੱਜੇ ਖੱਬੇ ਤੁਸੀਂ ਬੈਂਸ ਭਰਾ ਬਿਠਾਏ ਹੋਏ ਆ, ਤੇ ਤੁਸੀਂ ਕਿਵੇਂ ਇਹ ਗੱਲ ਕਰ ਕਿਵੇਂ ਸਕਦੇ ਹੋ? ਤੁਹਾਡੀ ਹਿੰਮਤ ਕਿਵੇਂ ਪਈ? ਤੁਸੀਂ ਸਭ ਤੋਂ ਪਹਿਲਾਂ ਜੇ ਨਾਰੀ ਸ਼ਕਤੀ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ ਜਾਂ ਅੰਮ੍ਰਿਤਾ ਵੜਿੰਗ ਜੀ ਇਨਸਾਫ ਦਿਵਾਉਣਾ ਚਾਹੁੰਦੇ ਆ, ਜੇ ਸੱਚੀ ਜੇ ਲੋਕਾਂ ਦੇ ਮੂਹਰੇ ਜਾਣ ਜੋਗੇ ਤੁਸੀਂ ਤਾਂ ਦੋ, ਤੁਸੀਂ ਸਭ ਤੋਂ ਪਹਿਲਾਂ ਉਹ ਭੈਣਾਂ ਨੂੰ ਇਨਸਾਫ ਦਿਵਾਓ। ਇੱਕ ਇਹ ਸਾਰਾ ਕੁਝ ਤੁਸੀਂ ਤੁਹਾਡੇ ਕੰਨ 'ਚ ਕੋਈ ਦੱਸ ਰਿਹਾ ਇਹ ਗੱਲਾਂ, ਤੁਸੀਂ ਤਾਂ ਕਰ ਰਹੇ ਹੋ। ਪਰ ਅੱਜ ਜੋ ਮੈਂ ਸਮਝਦਾ, ਜੋ ਤੁਸੀਂ ਅੱਜ ਦੇਖਿਆ ਏ, ਜੋ ਸਾਰੇ ਲਾਈਵ ਚੱਲਿਆ ਏ, ਮੈਂ ਹੈਰਾਨ ਹੋ ਗਏ, ਤੁਸੀਂ ਰਿਕਾਰਡ ਤੋੜਤੇ। ਐਦੂੰ ਵੱਧ ਕੋਈ ਝੂਠਾ ਇਨਸਾਨ ਨਹੀਂ ਹੋ ਸਕਦਾ। ਤੁਸੀਂ ਹੋਰ ਗੱਲਾਂ ਕਰਦੇ, ਪਰ ਜਦੋਂ ਆ ਤੁਸੀਂ ਲੁਧਿਆਣੇ 'ਚ ਆ ਕੇ ਸਭ ਤੋਂ ਵੱਧ ਜਿਹੜਾ ਦੁਨੀਆ 'ਚ ਫੇਮਸ ਕੇਸ, ਸਭ ਤੋਂ ਵੱਧ ਦੁਨੀਆ 'ਚ ਬਲਾਤਕਾਰ ਦੇ ਜਿਹੜੇ ਕੇਸ ਨੇ, ਜਿਹੜੇ ਕਲਪਰੇਟ ਨੇ, ਉਹਨਾਂ ਨੂੰ ਤੁਸੀਂ ਨਾਲ ਬਿਠਾ ਕੇ ਤੇ ਤੁਸੀਂ ਨਾਰੀ ਸ਼ਕਤੀ, ਵੂਮਨ ਐਮਪਾਵਰਮੈਂਟ ਦੀ ਗੱਲ ਕਰ ਰਹੇ ਹੋ। ਬਹੁਤ ਸ਼ਰਮ ਦੀ ਗੱਲ ਆ। ਜਿੰਨਾ ਨਿੰਦਿਆ ਜਾਵੇ, ਮੈਂ ਸਮਝਦਾ ਉਹ ਸਮਾਜ ਅੱਜ ਤੁਹਾਨੂੰ ਨਿੰਦ ਰਿਹਾ ਸਾਰਾ ਤੇ ਦੇਖ ਰਹੀ ਆ ਲੁਧਿਆਣੇ ਦੀ ਨਾਰੀ, ਕੱਲਾ ਕੱਲਾ ਮਾਂ ਭੈਣ, ਕੱਲਾ ਕੱਲਾ ਬਾਪ ਭਰਾ ਦੇਖ ਰਿਹਾ ਏ ਵੀ ਸਾਡੀ ਇਸ ਵੜਿੰਗ ਦੇ ਹੁੰਦੇ ਹੋਏ, ਜਿਹੜਾ ਸਭ ਤੋਂ ਵੱਡੇ ਬਲਾਤਕਾਰੀ ਆਪਣੇ ਨਾਲ ਬਿਠਾਉਂਦਾ, ਉਹਦੇ ਹੁੰਦੇ ਹੋਏ ਵੋਟ ਦੇ ਕੇ, ਉਹ ਵੋਟ ਦੇ ਕੇ ਆਪਣੀ ਉਹਨੇ ਇੱਜ਼ਤਾਂ ਤਾਰ-ਤਾਰ ਕਰਾਉਣੀਆਂ ਏ। ਤੁਸੀਂ ਇਹ ਕੁਝ ਲੁਧਿਆਣੇ 'ਚ ਕਰੋਗੇ? ਕਿਵੇਂ ਤੁਹਾਡੇ ਨਾਲ ਕੋਈ ਜੁਆਇਨ ਕਰ ਜਾਊਗਾ? ਕਿਵੇਂ ਤੁਹਾਨੂੰ ਕੋਈ ਵੋਟ ਕਰੂਗਾ? ਮੈਂ ਸਾਰਿਆਂ ਨੂੰ ਕਹਿਣਾ, ਜਾਗਰੂਕ ਹੋ। ਇਹ ਜਿਹੜੀ ਵੋਟ ਮੰਗਦੇ ਫਿਰਦੇ ਆ, ਇਹਨਾਂ ਨੂੰ ਮੂੰਹ ਤੇ ਸਵਾਲ ਪੁੱਛੋ ਵੀ ਕਿਸ ਤਰੀਕੇ ਨਾਲ ਇਹ ਜੇ ਇਕੱਠੇ ਹੋ ਕੇ ਰਲ ਗਏ ਵੜਿੰਗ ਤੇ ਬੈਂਸ, ਇਹ ਕੱਲ ਨੂੰ ਸਾਡੇ ਲੁਧਿਆਣੇ 'ਚ ਸਾਡੀਆਂ ਧੀਆਂ ਭੈਣਾਂ ਦਾ ਕਿੱਥੋਂ ਸੁਰੱਖਿਅਤ ਰਹਿ ਜਾਣਗੀਆਂ? ਇਸ ਕਰਕੇ ਅੱਜ ਹੀ ਇਹਨਾਂ ਦਾ ਦੋਨਾਂ ਤਿੰਨਾਂ ਦਾ ਬੋਰੀਆ ਬਿਸਤਰਾ ਬੰਦ ਕਰਕੇ ਭੇਜੋ। ਇਹ ਨਵੀਂ ਜਿਹੜਾ ਲੋਕਾਂ ਨੇ ਘਰੇ ਬਿਠਾਏ ਹੋਏ ਸੀ, ਇਸੇ ਕਰਕੇ ਲੋਕ ਘਰ ਨਹੀਂ ਵੜਨ ਦਿੰਦੇ ਸੀ ਉਹਨਾਂ ਨੂੰ ਬਈ ਇਹ ਰੇਪਿਸਟ ਨੇ, ਇਹ ਬਲਾਤਕਾਰੀ ਨੇ। ਤੁਸੀਂ ਉਹਨਾਂ ਨੂੰ ਲੁਧਿਆਣੇ 'ਚ ਘਰ ਘਰ ਲਈ ਫਿਰਦੇ ਹੋ, ਤੁਸੀਂ ਉਹਨਾਂ ਨੂੰ ਹਰ ਘਰ ਆਇਡੈਂਟੀਫਾਈ ਕਰਾ ਰਹੇ ਹੋ ਵੀ ਕੱਲ ਨੂੰ ਉਹ ਦੁਸ਼ਕਰਮ ਕਰਨ, ਇਹ ਕੰਮ ਕਰਨ। ਸਾਡੀ ਭੈਣ ਜਿਹੜੀ ਆ, ਉਹ ਇਸ ਕਰਕੇ ਫਿਰ ਰਹੀ ਆ ਵੀ ਉਹ ਸਾਰੇ ਇਹਨਾਂ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਵਾੜਦਾ ਨਹੀਂ ਉਹ। ਅੱਜ ਬੜਾ ਹੀ ਦੁੱਖ ਹੁੰਦਾ ਏ ਜਦੋਂ ਇਹ ਸੀਨ ਦੇਖੇ ਜਾ ਰਹੇ ਆ। ਪੋਲਿਟਿਕਸ ਲਈ, ਸਿਆਸਤ ਲਈ ਤੁਸੀਂ ਨਾਰੀ ਦਾ ਅਪਮਾਨ ਨਾ ਕਰੋ, ਸਾਡੀ ਮਾਂ ਭੈਣ ਦਾ ਅਪਮਾਨ ਨਾ ਕਰੋ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਧੰਨਵਾਦ।